ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਹਾਂਜੀ, ਹੁਣ ਜਿਹੜੇ ਮੈਂ ਸੂਟ ਦਿਖਾਉਣ ਲੱਗੀ ਹਾਂ ਤੁਹਾਨੂੰ, ਬਹੁਤ ਘੱਟ ਰੇਂਜ ਦੇ ਵਿੱਚ ਸੂਟ ਔਰ ਬਹੁਤ ਪਿਆਰੇ ਸੂਟ। ਆਹ ਲਓ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਆਉਣਗੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਆਉਣਗੇ। ਲਓ ਜੀ, ਕਾਟਨ ਦੇ ਵਿੱਚ ਲਾਈਟ weight। ਆਹ ਲਓ ਜੀ, ਬਹੁਤ ਪਿਆਰੀ ਕਾਟਨ। ਨੈਕ ਦੇਖ ਲਓ, ਨੈਕ ਦੇ ਉੱਪਰ ਹਲਕਾ ਹਲਕਾ ਮਿਰਰ ਵਰਕ ਪੱਟੀ ਦੇ ਉੱਪਰ। ਠੀਕ ਹੈ ਜੀ, ਕਾਟਨ ਬਹੁਤ ਜ਼ਿਆਦਾ ਸੋਹਣੀ ਆ, ਐਨ ਲਾਈਟ weight Camry cotton ਹੈ, ਪਿਓਰ ਕਾਟਨ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਵੀ ਕੋਈ ਵੀ ਕਾਟਨ ਦਾ ਸੂਟ ਬਣਾਉਣਾ ਹੈ ਤੇ ਉਹਨੂੰ ਪਾਣੀ ਵਿੱਚੋਂ, ਫਟਕੜੀ ਵਾਲੇ ਪਾਣੀ ਚੋਂ ਜਾਂ ਨਮਕ ਵਾਲੇ ਪਾਣੀ ਦੇ ਵਿੱਚ ਡੁਬੋ ਲਿਓ ਅੱਧਾ ਘੰਟਾ। ਉਸ ਤੋਂ ਬਾਅਦ ਤੁਸੀਂ ਉਹਨੂੰ ਸਟਿਚ ਕਰਵਾਉਣਾ ਹੈ। ਮਾੜੀ ਮੋਟੀ ਸ਼ਰਿੰਕਿੰਗ ਇੱਕ ਵਾਰ 'ਚ ਹੋ ਜੂਗੀ ਜਿਹੜੀ ਹੋਣੀ ਹੈ, ਤੇ ਜਿਹੜਾ ਕਲਰ ਮਾੜਾ ਮੋਟਾ ਜਾਣਾ ਉਹ ਨਿਕਲ ਜੂਗਾ ਛੋਈ ਜੀ, ਤੇ ਉਸ ਤੋਂ ਬਾਅਦ ਕਲਰ ਪੱਕਾ ਹੋ ਜੂਗਾ। ਠੀਕ ਹੈ ਜੀ, ਲਓ, ਬਹੁਤ ਪਿਆਰਾ ਜਿਹਾ ਸੂਟ। ਇਹ ਹੈਗੀ ਇਹਦੇ ਨਾਲ ਸਲਵਾਰ ਮਹਿਰੂਨ ਕਲਰ ਦੇ ਵਿੱਚ, ਇਹਦੀ ਕੈਮਰਿਕ ਕਾਟਨ ਦੀ ਸਲਵਾਰ ਮਿਲੂਗੀ। ਲਓ ਜੀ, ਬਹੁਤ ਪਿਆਰਾ ਜਿਹਾ ਸੂਟ ਹੈ। ਤੇ ਨੈਕਸਟ ਇਹ ਦੁਪੱਟਾ ਹੈਗਾ, ਦੁਪੱਟੇ 'ਚ ਨਾ ਸਾਰੇ 'ਚ ਤੁਹਾਨੂੰ ਵਰਕ ਮਿਲੂਗਾ। ਆ ਲਓ ਜੀ, ਮਲ ਕਾਟਨ ਦਾ ਦੁਪੱਟਾ, ਪਲੱਸ ਸਾਰੇ ਦੁਪੱਟੇ ਤੇ ਵਰਕ ਹੋਇਆ ਹੋਇਆ, ਨਾਲ ਪੈਚ ਵੀ ਲੱਗੇ ਹੋਏ ਨੇ। ਤੇ ਆ ਲਓ ਜੀ,
ਸਿਤਾਰੇ ਜਿਹੇ ਵੀ ਲੱਗੇ ਆ।
ਮਾੜੀ ਮਾੜੀ ਵਿੱਚ, ਹਾਂ, ਮਾੜਾ ਮਾੜਾ ਸਿਤਾਰਾ ਦਾ ਵਰਕ ਜਾਏਗਾ, ਸਿੱਪੀ ਵਰਕ ਹੈ। ਪਲੱਸ ਇਹਦੇ ਤੇ ਆਹ ਵਾਲੇ ਪੈਚ ਲੱਗੇ ਹੋਏ ਨੇ ਤੇ ਫੋਰ ਸਾਈਡ ਇਹ ਪੱਟੀ ਲੱਗੀ ਹੋਈ ਹੈ। ਲਾਈਟ weight stuff ਆਊਗਾ ਜੀ, ਬਿਲਕੁਲ ਲਾਈਟ weight, ਸਵਾ ਦੋ ਮੀਟਰ ਦਾ ਦੁਪੱਟਾ ਹੋਊਗਾ ਤੇ ਪ੍ਰਾਈਸ ਹੈਗੀ ਹੈ ਇਹਦੀ ਇੱਕ ਹਜ਼ਾਰ ਪੰਜਾਹ ਰੁਪਏ। ਇੱਕ ਕਲਰ ਹੋਰ ਮਿਲੂਗਾ ਇਹਦੇ ਵਿੱਚ ਤੁਹਾਨੂੰ, ਇਹ ਬੋਟਲ ਗ੍ਰੀਨ ਕਲਰ ਹੈ। ਲਓ ਜੀ, ਬੋਟਲ ਗ੍ਰੀਨ ਕਲਰ ਦੇ ਵਿੱਚ ਆਊਗਾ, ਉਸੇ ਤਰ੍ਹਾਂ ਹੀ ਪੱਟੀ ਲੱਗੀ ਹੋਈ ਹੈ ਔਰ ਮਿਰਰ ਵਰਕ ਹੋਇਆ ਹੋਇਆ ਹੈ, ਪ੍ਰਿੰਟ ਸੇਮ ਰਹੂਗਾ ਦੋਨਾਂ ਦਾ ਤੇ ਸਲਵਾਰ ਇਹ ਵਾਲੀ ਹੋਊਗੀ ਬੋਟਲ ਗ੍ਰੀਨ। ਠੀਕ ਹੈ ਜੀ, ਇਹ ਹੈਗਾ ਇਹਦੇ ਨਾਲ ਦੁਪੱਟਾ, ਉਹ ਤੁਸੀਂ ਇਦਾਂ ਦੇਖ ਲਓ ਦੁਪੱਟਾ, ਆਹ ਵਾਲੇ ਪੈਚ ਲੱਗੇ ਹੋਏ ਨੇ। ਠੀਕ ਹੈ, ਸਾਰੇ ਤੇ ਵਰਕ ਮਿਲੂਗਾ ਦੁਪੱਟੇ ਤੇ। ਇੱਕ ਹਜ਼ਾਰ ਪੰਜਾਹ ਦੇ ਵਿੱਚ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ।
ਨੈਕਸਟ ਦੇਖੋ ਜੀ, ਲਓ, ਬਹੁਤ ਪਿਆਰਾ ਸੂਟ ਹੈ, ਗਰਲਿਸ਼ ਲੁੱਕ ਦਾ ਸੂਟ ਹੈ ਜੀ ਇਹ। ਜਾਮ ਕਾਟਨ ਦੀ ਸ਼ਰਟ ਹੈ। ਆਹ ਲਓ, ਬਹੁਤ ਸੋਹਣਾ ਲੱਗਦਾ ਸੂਟ। ਤੇ ਆਹ ਵਾਲੀਆਂ ਲੇਸਸ ਲੱਗੀਆਂ ਨੇ ਨੈਕ ਦੇ ਉੱਪਰ, ਸਾਰੀਆਂ ਲੇਸਸ ਨੀਚੇ ਤੱਕ ਜਾ ਰਹੀਆਂ ਨੇ। ਆਹ ਵਾਲਾ ਇਹਦੇ ਲਟਕਣ ਜਿਹਾ ਵੀ ਲੱਗਿਆ ਹੋਇਆ, ਕਿਉਂਕਿ ਇਹ ਗਰਲਿਸ਼ ਲੁੱਕ ਦੇ ਸੂਟ ਨੇ ਜੀ, ਬਹੁਤ ਪਿਆਰੇ ਲੱਗਦੇ ਨੇ। ਤੇ ਲਓ ਜੀ, ਆਹ ਲੱਗੀ ਹੋਈ ਆ ਘੇਰੇ ਤੇ ਇੱਕ ਬਹੁਤ ਹੀ ਪਿਆਰੀ ਜੀ ਲੇਸ। ਲਾਈਟ weight stuff ਹੋਊਗਾ ਜੀ, ਐ ਨਹੀਂ ਹੈ ਕਿ ਲੇਸਸ ਲੱਗੀਆਂ ਨੇ ਤੇ ਬਹੁਤ ਹੈਵੀ ਹੋ ਗਿਆ। ਇਹ ਹੈਗੀ ਇਹਦੀ ਬਾਜੂ ਤੇ ਇਹ ਹੈ ਸਲਵਾਰ, ਬਿਲਕੁਲ ਕਾਟਨ ਦੇ ਵਿੱਚ ਸਲਵਾਰ ਰਹੂਗੀ। ਹੁਣ ਕਿਹੜੀ ਕਾਟਨ ਹੈ, ਮੈਨੂੰ ਤਾਂ ਰਿਓਨ ਕਾਟਨ ਟਾਈਪ ਲੱਗ ਰਹੀ ਹੈ ਇਹ। ਦੁਪੱਟਾ ਦੇਖ ਲਓ, ਹਾਫ ਪਿਓਰ ਦੇ ਵਿੱਚ ਦੁਪੱਟਾ ਆਊਗਾ ਜੀ। ਲਓ, ਸਾਰੇ ਦੁਪੱਟੇ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਵਰਕ ਮਿਲੂਗਾ, ਫੋਰ ਸਾਈਡ ਲੇਸ ਮਿਲੂਗੀ, ਪਰ ਸਵਾ ਦੋ ਮੀਟਰ ਦੇ ਵਿੱਚ ਦੁਪੱਟਾ ਹੋਊਗਾ। ਤੇ ਗਰਲਿਸ਼ ਲੁੱਕ ਦੇ ਸੂਟ ਨੇ, ਵਿੱਚ ਇਹਦੇ ਥੋੜੀ ਥੋੜੀ ਸਿੱਪੀ ਲੱਗੀ ਹੋਈ ਆ ਸਾਰੀਆਂ ਬੂਟੀਆਂ ਦੇ ਵਿੱਚ। ਠੀਕ ਹੈ ਜੀ, ਤੇ ਪ੍ਰਾਈਸ ਸਾਢੇ ਗਿਆਰਾਂ ਸੌ। ਲਓ, ਨੈਕਸਟ ਦੇਖ ਲਓ ਜੀ, ਇਸੇ ਦਾ ਕਲਰ ਫਰਕ ਹੈ, ਬਾਕੀ ਸਾਰਾ ਸੇਮ ਹੈ। ਆ ਲਓ, ਜਿਹੜੀ ਇਹ ਚੀਜ਼ ਹੈਗੀ ਆ ਉਹ ਇਹਦੇ ਬੇਸ ਨਾਲ ਮੈਚ ਕਰੀ ਹੋਈ ਹੈ, ਸਾਢੇ ਗਿਆਰਾਂ ਸੌ 'ਚ। ਆ ਲਓ ਜੀ, ਅੱਗੇ ਹੋਰ ਸੂਟ ਦੇਖੋ ਤੁਸੀਂ। ਜੇ ਤੁਸੀਂ ਬਿਲਕੁਲ ਹੀ ਕਾਟਨ ਪਾਉਣੀ ਚਾਹੁੰਦੇ ਹੋ, ਬਿਲਕੁਲ ਕਿ ਹੋਰ ਤਾਂ ਕੁਝ ਪਾ ਹੀ ਨਹੀਂ ਸਕਦੇ, ਉਹਨਾਂ ਲਈ ਇਹ ਬਹੁਤ ਸੋਹਣਾ ਸੂਟ ਹੈ। ਆ ਲਓ, ਲਓ ਜੀ, ਸਾਰੇ ਦੇ ਵਿੱਚ ਤੁਹਾਨੂੰ ਥੋੜਾ ਥੋੜਾ ਮਿਰਰ ਵਰਕ ਸਾਰੇ ਦੇ ਵਿੱਚ ਮਿਲੂਗਾ, ਸਾਰੇ ਫਰੰਟ ਤੇ। ਇਹਦੇ ਨਾਲ ਬੜੀ ਸੋਹਣੀ ਜਿਹੀ ਲੁੱਕ ਆਉਂਦੀ ਹੈਗੀ ਹੈ ਸੂਟ ਦੀ, ਕਾਫੀ ਵਧੀਆ ਲੱਗਦਾ ਹੈ। ਆ ਲਓ, ਠੀਕ ਹੈ, ਬਹੁਤ ਸੋਹਣਾ ਸੂਟ ਹੈ। ਇਹ ਹੈਗੀ ਹੈ ਜੀ ਇਹਦੀ ਸਲਵਾਰ, ਸਲਵਾਰ ਤੇ ਇਹ ਵਾਲਾ ਪ੍ਰਿੰਟ ਬਿਲਕੁਲ ਕਾਟਨ। ਜੇ ਤੁਸੀਂ ਬਿਲਕੁਲ ਹੀ ਕਾਟਨ ਪਾਉਣੀ ਚਾਹੁੰਦੇ ਹੋ ਤੇ ਉਹਨਾਂ ਲਈ ਇਹ ਬਹੁਤ ਵਧੀਆ ਆਪਸ਼ਨ ਹੈਗੀ ਹੈ। ਤੇ ਇਹ ਹੈਗੀ ਹੈ ਇਹਦੇ ਨਾਲ, ਇਹ ਬਲੂ ਹੈ, ਬਲੂ ਹੈ ਇਹ। ਇਹ ਵਾਲਾ ਦੁਪੱਟਾ ਜਿਹੜਾ ਜਮਾ ਕਾਟਨ ਦੇ ਵਿੱਚ ਦੁਪੱਟਾ ਹੁੰਦਾ ਜਮਾ ਹੀ, ਉਹ ਵਾਲਾ ਦੁਪੱਟਾ। ਆ ਲਓ, ਪੱਲੇ ਕੰਨੀਆਂ, ਚੌੜਾਈ ਬਹੁਤ ਹੈ, ਸਵਾ ਦੋ ਮੀਟਰ ਦਾ ਦੁਪੱਟਾ। ਠੀਕ ਹੈ ਜੀ, ਤੇ ਪ੍ਰਾਈਸ ਹੈਗੀ ਹੈ ਇਹਦੀ ਸੱਤ ਸੌ ਪਚਾਨਵੇਂ ਰੁਪਏ। ਬਹੁਤ ਸੋਹਣਾ, ਬਿਲਕੁਲ ਕਾਟਨ ਹੈ, ਕੁਛ ਵੀ ਮਿਕਸ ਨਹੀਂ ਹੈਗਾ, ਐਨ ਪੋਲਾ ਪੋਲਾ ਜਮਾ। ਤੇ ਇਹ ਹੈਗਾ ਜੀ ਇਹਦੇ ਨਾਲ ਬਲੈਕ ਕਲਰ ਦੇ ਵਿੱਚ, ਇਹ ਵਾਲਾ ਬਲੈਕ ਕਲਰ ਦੇ ਵਿੱਚ ਮਿਲੂਗਾ, ਬਿਲਕੁਲ ਕਾਟਨ ਦੇ ਵਿੱਚ ਮਿਲੂਗਾ। ਸਲਵਾਰ ਦਿਖਾ ਦੇਣੀ ਹੈ ਇਹਦੀ। ਇਹ ਆਹ ਵਾਲੀ ਇਹਦੇ ਨਾਲ ਤੁਹਾਨੂੰ ਇਹ ਵਾਲੇ ਪ੍ਰਿੰਟ ਦੀ ਸਲਵਾਰ ਮਿਲੂਗੀ। ਠੀਕ ਹੈ ਜੀ, ਤੇ ਇਹ ਹੈ ਦੁਪੱਟਾ ਇਹਦੇ ਨਾਲ, ਜਿਸ ਤਰ੍ਹਾਂ ਦੁਪੱਟਾ ਪਹਿਲਾਂ ਦੇਖ ਲਿਆ ਉਦਾਂ ਦਾ ਹੀ ਦੁਪੱਟਾ ਇਹ। ਆਹ ਲਓ, ਇਹ ਸਾਰਾ ਸੈਂਟਰ ਹੋਊਗਾ ਔਰ ਇਹ ਹੈਗੇ ਜੀ ਇਹਦੇ ਪੱਲੇ। ਤੇ ਪ੍ਰਾਈਸ ਸੱਤ ਸੌ ਪਚਾਨਵੇਂ।
ਰਸਟ ਕਲਰ ਦੇ ਵਿੱਚ।
ਸੱਤ ਸੌ ਪਚਾਨਵੇਂ।
ਸੱਤ ਸੌ ਪਚਾਨਵੇਂ, ਰਸਟ ਕਲਰ ਦੇ ਵਿੱਚ, ਬਿਲਕੁਲ ਸੇਮ ਜਿਹੜਾ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਬਿਲਕੁਲ ਸੇਮ। ਪਰ ਪਹਿਲਾਂ ਪਾਣੀ ਦੇ ਵਿੱਚ ਡਿਪ ਜ਼ਰੂਰ ਕਰ ਲਿਓ, ਕਿਉਂਕਿ ਬਿਲਕੁਲ ਪਿਓਰ ਕਾਟਨ ਹੈ। ਲਓ ਜੀ, ਅਗਲਾ ਦੇਖੋ, ਇਹ ਵਾਲਾ ਮਹਿਰੂਨ ਕਲਰ ਦੇ ਵਿੱਚ ਬਹੁਤ ਸੋਹਣਾ ਲੱਗਦਾ। ਠੀਕ ਹੈ ਜੀ, ਪ੍ਰਾਈਸ ਸੱਤ ਸੌ ਪਚਾਨਵੇਂ ਰੁਪਏ। ਲਓ ਜੀ, ਇਹ ਹੈਗਾ ਰਾਮਟੈਕਸ ਦਾ ਸੂਟ, ਰਾਮਟੈਕਸ ਦੀ ਕੈਮਰਿਕ ਕਾਟਨ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਜ਼ਿਆਦਾ ਕੰਫਰਟੇਬਲ ਬਹੁਤ ਹੈ। ਬੋਟਲ ਗ੍ਰੀਨ ਕਲਰ ਹੈ ਇਹਦੇ ਵਿੱਚ, ਸਿੰਗਲ ਕਲਰ ਦੇ ਵਿੱਚ ਇੱਕੋ ਹੀ ਸੂਟ ਆ ਆਪਣੇ ਕੋਲੇ ਬਸ, ਤੇ ਪ੍ਰਾਈਸ ਇਹਦੀ ਸਾਢੇ ਅੱਠ ਸੌ ਹੈ। ਠੀਕ ਹੈ। ਲਓ, ਨੈਕਸਟ ਹੈਗਾ ਇਹ ਵਾਲਾ ਸੂਟ, ਇਹ ਥੋੜਾ ਸਕਿਨ ਗੋਲਡਨ ਜਿਹਾ ਸੂਟ ਹੈ, ਇਹ ਵੀ ਰਾਮਟੈਕਸ ਦੇ ਵਿੱਚ ਹੈ, ਬੜਾ ਕੰਫਰਟੇਬਲ ਜਿਹਾ ਪਿਓਰ ਕਾਟਨ ਦੇ ਵਿੱਚ ਸੂਟ ਹੈ। ਸਿੰਗਲ ਸੂਟ ਇਹ ਪਿਆ ਆਪਣੇ ਕੋਲੇ ਤੇ ਪ੍ਰਾਈਸ ਇਹਦੀ ਹੈਗੀ ਆ ਸਾਢੇ ਨੌ ਸੌ। ਇਹ ਤੁਹਾਨੂੰ ਸਾਢੇ ਨੌ ਸੌ ਦੇ ਵਿੱਚ ਮਿਲੂਗਾ, ਸ਼ਿਪਿੰਗ ਕੋਈ ਨਹੀਂ ਹੈਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।